ਸੰਗਵਾ ਦਰੂਪਾ ਵੇ ਜੈ ਜੈਕਾਰ ਤੇ ਭਾਵੇਂ ਖਾਸੇ ਹਰ ਮਦਾਨੇ ਭਤ ਸਵਾਹਿਕ ਜੀ ਦਾ ਲਾ ਰਾਮ ਰਾਮ ਰਹੀ ਕੀ ਬੰਦੇ ਸੇ ਸੰਦੇਸ਼ ਵਿੱਚ ਰਹਿਣ ਵਾਲੀਆਂ ਸਰਦਾਰ ਜੀ ਸਾਡੀ ਕਿ ਅੱਜ ਹੈਡ ਕੁਆਟਰ ਪਿੰਡ ਭੈਣੀ ਤੋਂ ਸੱਚ ਕੰਨ ਸਿਰੀ ਹੈ ਆ ਮਾਰਾ ਬੋਲਰ ਬਾਈ ਕਰਤਾ ਲਾਓ ਲਾਓ ਅੱਜ ਜੋ ਚਾਲਾ ਮਾਰ ਰਹੀਆਂ ਨੇ ਕਿ ਹਜੂਰ ਸਾਹਿਬ ਕਸੈਰਾ ਦੇ ਜੋੜ ਮੇਲੇ ਸਲਾਨਾ ਲਗਾਉਂਦੇ ਹਰ ਸਾਲ ਦੀ ਤਰ੍ਹਾਂ ਐਸ ਵੇਲੇ ਪਿੰਡ ਪਾਸੜ ਕੇ ਭੈਣੀ ਤੋਂ ਸੁਨੇਤ ਘੋੜੇ ਰਾਜ ਸਾਜ ਫੋਜਾਂ ਸੁਨੇਤ ਸਾਜ ਰੰਗ ਦੇ ਸ੍ਰੀ ਹਰਿ ਜੀ ਸਾਹਿਬ ਦੀ ਚਾਲਾ ਮਾਰ ਰਹੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਆਲੇ ਆਲੇ ਕਿਹੜੀ ਸ਼ਾਮ ਸਿੰਘ ਠਾਰੀ ਜਹੇਦਾਰ ਬਾਬਾ ਬਲਬੀਰ ਸਿੰਘ ਜੀ ਖਾਪੜ ਕਿਹੜੀ ਮਿਸਲ ਸੀਹਦ ਬਾਬਾ ਬਲਵੰਤ ਸਿੰਘ ਜੀ ਤਰਨਾ ਦਲ ਮਾਝਾ ਅੱਜ 25 ਤਰੀਕ ਦਿਨ ਵੀਰਵਾਰ ਵਾਲੇ ਦਿਨ ਫੌਜਾਂ ਅੱਜ ਪਿੰਡ ਬਾਸਰ ਕੇ ਪੈਣੀ ਆਪਣੇ ਹੈੱਡ ਕੁਆਟਰ ਤੋਂ ਸਤਖੰਡ ਸ੍ਰੀ ਹਜੂਰ ਸਾਹਿਬ ਦੀ ਯਾਤਰਾ ਵਾਸਤੇ ਦਸਹਿਰੇ ਦੇ ਮੌਕੇ ਹਾਲ ਸਾਲ ਦੀ ਤਰ੍ਹਾਂ ਮਾਤਾ ਸਾਹਿਬ ਦੇਵਾ ਜੀ ਦੇ ਪੁੱਤਾਂ ਦੇ ਜਾਂਦੇ ਹੋਏ ਮਹਾਰਾਸ਼ਟਰ ਨਾਡੇ ਸਤਖੰਡ ਸ੍ਰੀ ਹਜੂਰ ਸਾਹਿਬ ਨੂੰ ਫੌਜਾਂ ਯਾਤਰਾ ਕਰਨ ਜਾ ਰਹੀਆਂ ਨੇ ਸਾਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਅਤੇ ਮੈਂਬਰ ਸਹਿਬਾਨਾਂ ਦੇ ਪ੍ਰਧਾਨ ਸਾਹਿਬ ਆਬਾ ਬਰਾਬਰ ਮਹਾਰਾਸ਼ਟਰ ਦੇ ਪਾਤਸ਼ਾਹ ਦੀ ਮਿਹਰ ਨਾਲ ਸੰਗਤਾਂ ਦੇ ਸੰਯੋਗ ਨਾਲ ਇਹ ਹਰ ਸਾਲ ਦੀ ਤਰ੍ਹਾਂ 2008 ਵਿੱਚ ਮਿਸਲ শহীদ ਬਾਬਾ ਬਲਵੰਤ ਸਿੰਘ ਜੀ ਤਰਨਤਾਰਨ ਬਾਬਾ ਸ਼ਾਮ ਸਿੰਘ ਢਾਰੀ ਤਰਨਤਾਰਨ ਘੋੜਿਆਂ ਵਾਲੀਆਂ ਫੌਜਾਂ 2008 ਦੇ ਵਿੱਚ ਪੈਦਲ ਯਾਤਰਾ ਪਹਿਲੀ ਵਾਰ ਗਏ ਸੀ। ਦਾਸ ਦੀ ਕਿਰਪਾ ਇਸੇ ਤਰ੍ਹਾਂ ਪਰਮੇਸ਼ਰ ਨੇ ਕਿਰਪਾ ਕੀਤੀ ਆ। ਦਾਸ ਨੂੰ ਸੇਵਾ ਬਖਸ਼ੀ ਆ ਤੇ ਹਰ ਸਾਲ ਦੀ ਤਰ੍ਹਾਂ ਪਹਿਲੇ ਤੋਂ ਘੋੜੇ ਤੇ ਰੇੜੇ ਦੇ ਊਠਾਂ ਸਮੇਤ ਗਏ ਸੀ। ਹੁਣ ਇਸ ਵੇਲੇ ਗੱਡੀਆਂ ਪਰਮਿਸ਼ਨ ਨੇ ਦਿੱਤੀਆਂ ਨੇ ਸੰਗਤਾਂ ਦੇ ਸੰਯੋਗ ਦੇ ਨਾਲ ਤੇਲ ਪਾਣੀ ਹਰ ਤਰੀਕੇ ਗੁਰਦੁਆਰਾ ਸਹਿਬਾਨਾਂ ਦੇ ਜਿੰਨੇ ਵੀ ਆ ਅਨਚਾਰਜ ਸੰਤ ਸਮਾਜ ਸੰਤ ਸਾਧੂ ਜਿੰਨੇ ਵੀ ਪ੍ਰਧਾਨ ਮੈਨੇਜਰ ਸਾਰੇ ਸਹਾਇਤਾ ਕਰਦੇ ਨੇ ਰਸਤੇ 'ਚ ਜਾਂਦੇ ਲੰਗਰ ਪਾਣੀ ਦੀ ਸੇਵਾ ਕਰਦੇ ਨੇ ਘੋੜਿਆਂ ਵਾਸਤੇ ਦਾਣਾ ਫੱਕਾ ਦਿੰਦੇ ਨੇ ਇਸ ਕਰਕੇ ਸਾਰਿਆਂ ਦਾ ਕੋਟ ਕੋਟ ਧੰਨਵਾਦ ਸੰਤਾ ਮਹੰਤਾਂ ਦੇ ਸੱਚਖੰਡ ਸ੍ਰੀ ਹਜੂਰ ਸਾਹਿਬ ਜਾਂਦਿਆਂ ਹੋਇਆਂ ਹਰ ਇੱਕ ਤਰ੍ਹਾਂ ਦੀ ਸਹੂਲਤ ਦੇਂਦਿਆਂ ਸੰਗਤਾਂ ਨੂੰ ਬੇਨਤੀ ਆ ਕਿ ਇਸੇ ਤਰ੍ਹਾਂ ਹੀ ਸੰਯੋਗ ਦਿੰਦੇ ਰਹਿਣਾ ਕੱਲਾ ਕੋਈ ਵੱਡਾ ਅੱਜ ਤੱਕ ਹੋ ਨਹੀਂ ਸਕਿਆ ਤੇ ਨਾ ਕੋਈ ਹੋਏਗਾ ਇਸੇ ਕਰਕੇ ਸੰਗਤਾਂ ਦੇ ਸੰਯੋਗ ਨਾਲ ਹੀ ਸਾਰਾ ਜਿੰਨਾ ਪ੍ਰਸਾਰਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤਾਰੇ ਦੇ ਮਿਹਰ ਭਰੇ ਹੱਥ ਰੱਖ ਕੇ ਚੜ੍ਹਦੀ ਕਲਾ ਕਰੇ ਬਿਨ ਬੋਲਿਆਂ ਸਭ ਕੁਝ ਜਾਣਦਾ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤਦਾ ਭਲਾ